ਅੱਜ ਕੱਲ੍ਹ ਜਿਵੇਂ ਮੈਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਸੀ, ਸਰਦੀਆਂ ਦੇ ਮੌਸਮ ਦੇ ਵਿੱਚ ਹਰ ਕਿਸੇ ਦਾ weight ਵੱਧ ਰਿਹਾ। ਉਹ ਕਹਿੰਦੇ ਅਸੀਂ weight ਨੂੰ ਕੰਟਰੋਲ ਕਰਨਾ ਹੈ, ਪਰ ਕਰੀਏ ਕਿਸ ਤਰ੍ਹਾਂ, ਇਹ ਤੁਸੀਂ ਦੱਸੋ।
ਸਰਦੀਆਂ 'ਚ ਮੈਂ ਕਹਿੰਦੀ ਹਾਂ ਬਹੁਤ ਅੱਛਾ ਮੌਸਮ ਹੈ ਤੁਹਾਡਾ weight reduce ਕਰਨ ਵਾਸਤੇ। ਸਾਰਿਆਂ ਨੂੰ ਲੱਗਦਾ ਸਾਡਾ weight gain ਹੋ ਰਿਹਾ, ਬਟ ਅਗਰ ਅਸੀਂ ਧਿਆਨ ਨਾਲ ਦੇਖੀਏ, ਵਿੰਟਰ 'ਚ ਸਾਡਾ ਮੈਟਾਬੋਲਿਜ਼ਮ ਬਹੁਤ ਐਕਟੀਵੇਟਿਡ ਹੁੰਦਾ ਹੈ।
ਜੀ।
ਅਸੀਂ ਜੋ ਖਾਣੇ ਪੀਣੇ ਸਾਨੂੰ ਬੜੀ ਅੱਛੀ ਤਰ੍ਹਾਂ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਅਸੀਂ ਅਗਰ ਤੁਸੀਂ ਵਾਕ ਕਰ ਰਹੇ ਹੋ ਤੇ ਤੁਹਾਡਾ ਉਹਦੇ ਨਾਲ ਵੀ weight loss ਹੋਏਗਾ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ, ਅਗਰ ਤੁਸੀਂ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਚੀਨੀ ਨੂੰ ਕੰਟਰੋਲ ਕਰੋ, ਇੱਕ ਫਰਾਈਡ ਫੂਡ ਤੇ ਮਿੱਠਾ ਨਾ ਖਾਓ। ਸੈਕਿੰਡ is ਤੁਸੀਂ ਆਪਣੀ ਵਾਟਰ ਇਨਟੇਕ ਜ਼ਰੂਰ ਰੱਖੋ। ਅਸੀਂ ਸਰਦੀਆਂ 'ਚ ਪਾਣੀ ਪੀਣਾ ਅਕਸਰ ਭੁੱਲ ਜਾਂਦੇ ਹਾਂ।
ਜੀ।
ਸਾਨੂੰ ਲੱਗਦਾ ਕਿ ਠੰਡ ਬੜੀ ਹੈ, ਨਹੀਂ ਦਿਲ ਨਹੀਂ ਕਰ ਰਿਹਾ, ਵਾਸ਼ਰੂਮ ਬਾਰ-ਬਾਰ ਜਾਣਾ ਪਏਗਾ। ਬਜ਼ੁਰਗ ਲੋਕ ਆ, ਉਹਨਾਂ ਨੂੰ ਲੱਗਦਾ ਅਸੀਂ ਬੈੱਡ 'ਤੇ ਬੈਠੇ ਹਾਂ, ਸਾਨੂੰ ਉੱਠਣ 'ਚ ਪ੍ਰੋਬਲਮ ਆਉਂਦੀ ਹੈ ਵਾਸ਼ਰੂਮ ਜਾਣ 'ਚ ਬਾਰ-ਬਾਰ, ਤੇ ਅਸੀਂ ਵਾਟਰ ਇਨਟੇਕ ਨਹੀਂ ਕਰਾਂਗੇ। ਬਟ ਪਾਣੀ ਦੀ ਇਨਟੇਕ ਤੁਸੀਂ ਜ਼ਰੂਰ ਲੈਣੀ ਹੈ, ਦਸ ਤੋਂ ਬਾਰਾਂ ਗਲਾਸ ਸਾਰਿਆਂ ਨੇ ਪਾਣੀ ਦੇ ਜ਼ਰੂਰ ਪੀਣੇ ਹੈ। ਨਹੀਂ ਤੇ ਅਗਰ ਤੁਸੀਂ ਘੱਟ ਪਾਣੀ ਪੀਂਦੇ ਹੋ, ਐਟਲੀਸਟ ਅੱਠ ਗਲਾਸ ਪਾਣੀ ਦੇ ਦਿਨ 'ਚ ਜ਼ਰੂਰ ਪੀਓ। ਅਗਰ ਵਿੰਟਰਸ ਵੀ ਹੈ ਤਬ ਵੀ। ਇਹ ਜ਼ਰੂਰੀ ਨਹੀਂ ਹੈ ਤੁਸੀਂ ਠੰਡਾ ਪਾਣੀ, ਕੋਸਾ ਪਾਣੀ ਲੈ ਲਓ, ਉਹਨੂੰ ਤੁਸੀਂ ਕਿਸੇ ਵੀ ਰੂਪ 'ਚ ਲੈ ਸਕਦੇ ਹੋ। ਮੈਂ ਹਰਬਲ ਟੀਜ਼ ਦੱਸੀ ਹੈ, ਤੁਸੀਂ ਉਹ ਲੈ ਸਕਦੇ ਹੋ। ਬਟ ਵਿੰਟਰਸ ਦੇ ਵਿੱਚ ਅਗਰ ਤੁਸੀਂ ਵਾਟਰ ਇਨਟੇਕ ਦਾ ਧਿਆਨ ਰੱਖੋਗੇ, ਆਪਣੀ ਵਾਕ ਦਾ ਧਿਆਨ ਰੱਖੋਗੇ, ਤੁਹਾਡਾ ਮੈਟਾਬੋਲਿਜ਼ਮ ਬਹੁਤ ਐਕਟੀਵੇਟਿਡ ਹੈ। ਅਗਰ ਤੁਸੀਂ ਸ਼ੂਗਰ ਇਨਟੇਕ ਨਹੀਂ ਲੈ ਕਰ ਰਹੇ, ਫਰਾਈਡ ਫੂਡਸ ਨਹੀਂ ਕਰ ਖਾ ਰਹੇ, ਤੇ ਤੁਸੀਂ ਦੇਖੋਗੇ ਤੁਹਾਡਾ weight loss ਹੋਏਗਾ, ਕਿਉਂਕਿ ਇੰਨੀਆਂ ਹਰੀਆਂ ਸਬਜ਼ੀਆਂ, ਇੰਨੇ ਫਰੂਟਸ ਵਿੰਟਰਸ ਦੇ ਵਿੱਚ ਆਉਂਦੇ ਆ, ਹੈਲਦੀ ਫਰੂਟਸ ਤੇ ਹੈਲਦੀ ਵੈਜੀਟੇਬਲਸ ਹੈ।
ਬਿਲਕੁਲ। ਹੂੰ।
ਅਗਰ ਤੁਸੀਂ ਉਹ ਇੰਕਲੂਡ ਕਰਦੇ ਹੋ ਤੇ ਤੁਸੀਂ ਦੇਖੋਗੇ ਫੋਰ ਸ਼ੋਰ ਤੁਹਾਡਾ weight loss ਹੋਏਗਾ।
ਹੂੰ ਅੱਜ ਕੱਲ੍ਹ ਜਿਵੇਂ ਮੈਂ ਸ਼ੁਰੂਆਤ ਵਿੱਚ ਜ਼ਿਕਰ ਕੀਤਾ ਸੀ, ਸਰਦੀਆਂ ਦੇ ਮੌਸਮ ਦੇ ਵਿੱਚ ਹਰ ਕਿਸੇ ਦਾ weight ਵੱਧ ਰਿਹਾ। ਉਹ ਕਹਿੰਦੇ ਅਸੀਂ weight ਨੂੰ ਕੰਟਰੋਲ ਕਰਨਾ ਹੈ, ਪਰ ਕਰੀਏ ਕਿਸ ਤਰ੍ਹਾਂ, ਇਹ ਤੁਸੀਂ ਦੱਸੋ।
ਸਰਦੀਆਂ 'ਚ ਮੈਂ ਕਹਿੰਦੀ ਹਾਂ ਬਹੁਤ ਅੱਛਾ ਮੌਸਮ ਹੈ ਤੁਹਾਡਾ weight reduce ਕਰਨ ਵਾਸਤੇ। ਸਾਰਿਆਂ ਨੂੰ ਲੱਗਦਾ ਸਾਡਾ weight gain ਹੋ ਰਿਹਾ, ਬਟ ਅਗਰ ਅਸੀਂ ਧਿਆਨ ਨਾਲ ਦੇਖੀਏ, ਵਿੰਟਰ 'ਚ ਸਾਡਾ ਮੈਟਾਬੋਲਿਜ਼ਮ ਬਹੁਤ ਐਕਟੀਵੇਟਿਡ ਹੁੰਦਾ ਹੈ।
ਜੀ।
ਅਸੀਂ ਜੋ ਖਾਣੇ ਪੀਣੇ ਸਾਨੂੰ ਬੜੀ ਅੱਛੀ ਤਰ੍ਹਾਂ ਈਜ਼ੀਲੀ ਡਾਈਜੈਸਟ ਹੋ ਜਾਂਦਾ ਹੈ। ਅਸੀਂ ਅਗਰ ਤੁਸੀਂ ਵਾਕ ਕਰ ਰਹੇ ਹੋ ਤੇ ਤੁਹਾਡਾ ਉਹਦੇ ਨਾਲ ਵੀ weight loss ਹੋਏਗਾ। ਇਸ ਤੋਂ ਇਲਾਵਾ ਅਸੀਂ ਗੱਲ ਕਰੀਏ, ਅਗਰ ਤੁਸੀਂ ਸਰਦੀਆਂ ਦੇ ਵਿੱਚ ਥੋੜ੍ਹਾ ਜਿਹਾ ਚੀਨੀ ਨੂੰ ਕੰਟਰੋਲ ਕਰੋ, ਇੱਕ ਫਰਾਈਡ ਫੂਡ ਤੇ ਮਿੱਠਾ ਨਾ ਖਾਓ। ਸੈਕਿੰਡ is ਤੁਸੀਂ ਆਪਣੀ ਵਾਟਰ ਇਨਟੇਕ ਜ਼ਰੂਰ ਰੱਖੋ। ਅਸੀਂ ਸਰਦੀਆਂ 'ਚ ਪਾਣੀ ਪੀਣਾ ਅਕਸਰ ਭੁੱਲ ਜਾਂਦੇ ਹਾਂ।
ਜੀ।
ਸਾਨੂੰ ਲੱਗਦਾ ਕਿ ਠੰਡ ਬੜੀ ਹੈ, ਨਹੀਂ ਦਿਲ ਨਹੀਂ ਕਰ ਰਿਹਾ, ਵਾਸ਼ਰੂਮ ਬਾਰ-ਬਾਰ ਜਾਣਾ ਪਏਗਾ। ਬਜ਼ੁਰਗ ਲੋਕ ਆ, ਉਹਨਾਂ ਨੂੰ ਲੱਗਦਾ ਅਸੀਂ ਬੈੱਡ 'ਤੇ ਬੈਠੇ ਹਾਂ, ਸਾਨੂੰ ਉੱਠਣ 'ਚ ਪ੍ਰੋਬਲਮ ਆਉਂਦੀ ਹੈ ਵਾਸ਼ਰੂਮ ਜਾਣ 'ਚ ਬਾਰ-ਬਾਰ, ਤੇ ਅਸੀਂ ਵਾਟਰ ਇਨਟੇਕ ਨਹੀਂ ਕਰਾਂਗੇ। ਬਟ ਪਾਣੀ ਦੀ ਇਨਟੇਕ ਤੁਸੀਂ ਜ਼ਰੂਰ ਲੈਣੀ ਹੈ, ਦਸ ਤੋਂ ਬਾਰਾਂ ਗਲਾਸ ਸਾਰਿਆਂ ਨੇ ਪਾਣੀ ਦੇ ਜ਼ਰੂਰ ਪੀਣੇ ਹੈ। ਨਹੀਂ ਤੇ ਅਗਰ ਤੁਸੀਂ ਘੱਟ ਪਾਣੀ ਪੀਂਦੇ ਹੋ, ਐਟਲੀਸਟ ਅੱਠ ਗਲਾਸ ਪਾਣੀ ਦੇ ਦਿਨ 'ਚ ਜ਼ਰੂਰ ਪੀਓ। ਅਗਰ ਵਿੰਟਰਸ ਵੀ ਹੈ ਤਬ ਵੀ। ਇਹ ਜ਼ਰੂਰੀ ਨਹੀਂ ਹੈ ਤੁਸੀਂ ਠੰਡਾ ਪਾਣੀ, ਕੋਸਾ ਪਾਣੀ ਲੈ ਲਓ, ਉਹਨੂੰ ਤੁਸੀਂ ਕਿਸੇ ਵੀ ਰੂਪ 'ਚ ਲੈ ਸਕਦੇ ਹੋ। ਮੈਂ ਹਰਬਲ ਟੀਜ਼ ਦੱਸੀ ਹੈ, ਤੁਸੀਂ ਉਹ ਲੈ ਸਕਦੇ ਹੋ। ਬਟ ਵਿੰਟਰਸ ਦੇ ਵਿੱਚ ਅਗਰ ਤੁਸੀਂ ਵਾਟਰ ਇਨਟੇਕ ਦਾ ਧਿਆਨ ਰੱਖੋਗੇ, ਆਪਣੀ ਵਾਕ ਦਾ ਧਿਆਨ ਰੱਖੋਗੇ, ਤੁਹਾਡਾ ਮੈਟਾਬੋਲਿਜ਼ਮ ਬਹੁਤ ਐਕਟੀਵੇਟਿਡ ਹੈ। ਅਗਰ ਤੁਸੀਂ ਸ਼ੂਗਰ ਇਨਟੇਕ ਨਹੀਂ ਲੈ ਕਰ ਰਹੇ, ਫਰਾਈਡ ਫੂਡਸ ਨਹੀਂ ਕਰ ਖਾ ਰਹੇ, ਤੇ ਤੁਸੀਂ ਦੇਖੋਗੇ ਤੁਹਾਡਾ weight loss ਹੋਏਗਾ, ਕਿਉਂਕਿ ਇੰਨੀਆਂ ਹਰੀਆਂ ਸਬਜ਼ੀਆਂ, ਇੰਨੇ ਫਰੂਟਸ ਵਿੰਟਰਸ ਦੇ ਵਿੱਚ ਆਉਂਦੇ ਆ, ਹੈਲਦੀ ਫਰੂਟਸ ਤੇ ਹੈਲਦੀ ਵੈਜੀਟੇਬਲਸ ਹੈ।
ਬਿਲਕੁਲ। ਹੂੰ।
ਅਗਰ ਤੁਸੀਂ ਉਹ ਇੰਕਲੂਡ ਕਰਦੇ ਹੋ ਤੇ ਤੁਸੀਂ ਦੇਖੋਗੇ ਫੋਰ ਸ਼ੋਰ ਤੁਹਾਡਾ weight loss ਹੋਏਗਾ।
ਹੂੰ।